ਕਿ ਯਾਰ ਮੇਰਾ ਤਿਤਲੀਆਂ ਵਰਗਾ, ਤਾਂ ਇੱਕ ਉਹ ਪਿਆਰ ਦਾ ਗਾਣਾ ਸੀ। ਲੇਕਿਨ ਅਗਰ ਅਸੀਂ ਗੱਲ ਕਰੀਏ ਤੇ ਅੱਜ ਦੀ ਪੰਜਾਬ ਦੀ ਜਿਹੜੀ ਸਿਆਸਤ ਹੈ ਨਾ, ਉਸ ਸਿਆਸਤ ਦੇ ਵਿੱਚ ਇਹ ਗਾਣਾ ਰਾਜਨੀਤੀ ਤੇ ਢੁਕਵਾਂ। ਸੁਸ਼ੀਲ ਕੁਮਾਰ ਰਿੰਕੂ ਜੋ ਕਿ ਕਾਂਗਰਸ ਦੇ ਉਮੀਦਵਾਰ ਸਨ, ਤਾਂ ਉਸ ਤੋਂ ਬਾਅਦ ਜੰਪ ਆਊਟ ਕਰਦੇ ਨੇ, ਉਹ ਆਮ ਆਦਮੀ ਪਾਰਟੀ ਚਲੇ ਜਾਂਦੇ ਨੇ। ਆਮ ਆਦਮੀ ਪਾਰਟੀ ਉਹਨਾਂ ਨੂੰ ਟਿਕਟ ਦਿੰਦੀ ਹੈ, ਬਾਈ ਇਲੈਕਸ਼ਨ ਹੁੰਦੇ ਨੇ ਤੇ ਉਹ ਜਿੱਤ ਜਾਂਦੇ ਨੇ। ਤੇ ਲੇਕਿਨ ਉਸ ਤੋਂ ਬਾਅਦ ਉਹ ਆਮ ਆਦਮੀ ਪਾਰਟੀ ਦੇ ਬਕਾਇਦਾ ਤੌਰ ਦੇ ਉੱਤੇ ਕੈਂਡੀਡੇਟ ਸੀ, ਉਸ ਤੋਂ ਬਾਅਦ ਜਿੱਤ ਗਏ। ਲੇਕਿਨ ਜਦੋਂ 2024 ਦੀਆਂ ਚੋਣਾਂ ਅਨਾਉਂਸ ਹੁੰਦੀਆਂ ਤਾਂ ਇੱਕਦਮ ਉਹ ਪਲਟੀ ਵੱਜਦੀ ਹੈ, ਸੁਸ਼ੀਲ ਕੁਮਾਰ ਰਿੰਕੂ ਜੋ ਕਿ ਬੀਜੇਪੀ 'ਚ ਸ਼ਾਮਲ ਹੋ ਜਾਂਦੇ। ਰਾਜਕੁਮਾਰ ਚੱਬੇਵਾਲ ਗਲੇ 'ਚ ਸੰਗਲ ਪਾ ਕੇ ਵਿਧਾਨ ਸਭਾ 'ਚ ਜਾਂਦੇ ਨੇ ਤੇ ਉਹਦੇ ਵਿੱਚ ਕਹਿੰਦੇ ਨੇ ਜੀ ਕਿ ਆਮ ਆਦਮੀ ਪਾਰਟੀ ਮੇਰੇ ਸਵਾਲਾਂ ਦਾ ਜਵਾਬ ਦੇਵੇ। ਲੇਕਿਨ ਉਸ ਤੋਂ ਬਾਅਦ ਅਚਾਨਕ ਇਦਾਂ ਦੀ ਕੋਈ ਚੀਜ਼ ਵਾਪਰਦੀ ਹੈ ਕਿ ਰਾਜਕੁਮਾਰ ਚੱਬੇਵਾਲ ਜੋ ਕਿ ਹੁਸ਼ਿਆਰਪੁਰ ਦੇ ਇੱਕ ਵੱਡੇ ਨੇਤਾ ਨੇ, ਤਾਂ ਅਚਾਨਕ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਸ਼ਾਮਲ ਹੋ ਜਾਂਦੇ ਨੇ ਔਰ ਸਭ ਤੋਂ ਗੱਲ ਹੈ, ਉਹਨਾਂ ਨੂੰ ਟਿਕਟ ਵੀ ਦੇ ਦਿੱਤੀ ਜਾਂਦੀ। ਰਵਨੀਤ ਬਿੱਟੂ ਕਿਹਾ ਜਾਂਦਾ ਕਿ ਇੱਕ ਪੰਥਕ ਕੱਟੜ ਜਿਹੜਾ ਕਾਂਗਰਸੀ ਪਰਿਵਾਰ ਤੋਂ ਸੀ, ਲੇਕਿਨ ਅਚਾਨਕ ਇੱਕ ਦਿਨ ਸ਼ਾਮ ਨੂੰ 5 ਵਜੇ ਲੋਕ ਟੀਵੀ ਲਗਾਉਂਦੇ ਨੇ ਤੇ ਰਵਨੀਤ ਬਿੱਟੂ ਭਾਜਪਾ ਸ਼ਾਮਲ ਹੋ ਜਾਂਦੇ ਨੇ। ਔਰ ਸਾਡੇ ਲੀਡਰਾਂ ਦੀ ਅਕਸਰ ਅੱਜ ਕੱਲ੍ਹ ਪਤਾ ਕੀ ਚੀਜ਼ ਹੈ, ਪਹਿਲੇ ਤੇ ਇਹ ਪਤਾ ਕੀ ਕਹਿਣਗੇ, "ਨਹੀਂ, ਨਹੀਂ, ਨਹੀਂ, ਸਾਨੂੰ ਟਿਕਟ ਨਹੀਂ ਚਾਹੀਦੀ, ਸਾਨੂੰ ਟਿਕਟ ਨਹੀਂ ਚਾਹੀਦੀ।" ਤੇ ਜੇ ਟਿਕਟ ਨਾ ਮਿਲੇ ਤੇ ਨਾਲ ਹੀ ਪਲਟੂ ਰਾਮ ਦੂਜੀ ਪਾਰਟੀ ਦੇ ਵਿੱਚ ਦਲ ਬਦਲੂ ਬਦਲ ਜਾਂਦੇ। ਪੁਰਾਣੀ ਸਿਆਸਤ ਦੇ ਵਿੱਚ ਥੱਲਿਓਂ ਲੈ ਕੇ ਉੱਪਰ ਤੱਕਨ ਬੰਦਾ ਜਾਂਦਾ ਸੀ, ਲੇਕਿਨ ਅੱਜ ਉਹ ਸਿਆਸਤ ਖਤਮ ਹੋ ਚੁੱਕੀ।
ਕਦੇ ਇਸ ਫੁੱਲ ਤੇ, ਕਦੇ ਉਸ ਫੁੱਲ ਤੇ, ਯਾਰ ਮੇਰਾ ਤਿਤਲੀਆਂ ਵਰਗਾ। ਇਹ ਗਾਣਾ ਅੱਜ ਦੀ ਸਿਆਸਤ ਵਿੱਚ ਕਾਫੀ ਜਿਹੜਾ ਢੁਕਵਾਂ ਲੱਗ ਰਿਹਾ ਹੈ, ਕਿਉਂਕਿ ਅੱਜ ਦੀ ਸਿਆਸਤ ਵਿੱਚ ਜਿਹੜੇ ਨੇ ਇੱਕ ਪਾਰਟੀ ਤੋਂ ਦੂਸਰੀ ਪਾਰਟੀ, ਦੂਸਰੀ ਪਾਰਟੀ ਤੋਂ ਤੀਸਰੀ ਪਾਰਟੀ, ਜੋ ਕਿ ਦਲ ਬਦਲੂ ਦੀ ਤਰ੍ਹਾਂ ਜਿਹੜੀ ਇਹ ਪਾਰਟੀ ਬਦਲ ਰਹੇ ਨੇ ਅਤੇ ਇਹਦੇ ਨਾਲ ਜਿਹੜਾ ਸਾਡੇ ਪੰਜਾਬ ਤੇ ਕੀ ਅਸਰ ਹੋ ਰਿਹਾ, ਆਮ ਜਨਤਾ ਦਾ ਕੀ ਕਹਿਣਾ ਹੈ। ਤੇ ਸਾਡੇ ਨਾਲ ਅੱਜ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਮਿਤ ਖੰਨਾ ਜੀ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿਹੜੇ-ਕਿਹੜੇ ਸੂਬਿਆਂ ਵਿੱਚ ਜਿਹੜੇ ਸਭ ਤੋਂ ਜ਼ਿਆਦਾ ਦਲ ਬਦਲੂ ਵੇਖੇ ਗਏ ਅਤੇ ਉਹਨਾਂ ਦਾ ਸਾਡੇ ਜਿਹੜੇ ਪੰਜਾਬ ਦੇ ਸੂਬੇ ਵਿੱਚ ਸਭ ਤੋਂ ਜ਼ਿਆਦਾ ਕਿੰਨਾ ਕੁ ਪ੍ਰਭਾਵ ਪਿਆ। ਸਰ, ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ।
ਸ਼ੁਕਰੀਆ ਜੀ, ਸ਼ੁਕਰੀਆ। ਸੋਨੀਆ, ਬਹੁਤ ਵਧੀਆ ਇਸ਼ੂ ਤੁਸੀਂ ਟੇਕ ਅਪ ਕੀਤਾ ਕਿ ਗਾਣਾ ਇੱਕ ਤਾਂ ਬਹੁਤ ਪਿਆਰਾ ਹੈ। ਉਹ ਗਾਣਾ ਜਦੋਂ ਲੋਕ ਅੱਜ ਵੀ ਸੁਣਦੇ ਨੇ ਕਿ ਯਾਰ ਮੇਰਾ ਤਿਤਲੀਆਂ ਵਰਗਾ, ਤਾਂ ਇੱਕ ਉਹ ਪਿਆਰ ਦਾ ਗਾਣਾ ਸੀ। ਲੇਕਿਨ ਅਗਰ ਅਸੀਂ ਗੱਲ ਕਰੀਏ ਤੇ ਅੱਜ ਦੀ ਪੰਜਾਬ ਦੀ ਜਿਹੜੀ ਸਿਆਸਤ ਹੈ ਨਾ, ਉਸ ਸਿਆਸਤ ਦੇ ਵਿੱਚ ਇਹ ਗਾਣਾ ਰਾਜਨੀਤੀ ਤੇ ਢੁਕਵਾਂ। ਸਭ ਤੋਂ ਵੱਡੀ ਗੱਲ ਹੈ ਕਿ ਇਹਦੀ ਸ਼ੁਰੂਆਤ ਕਿਸ ਤਰ੍ਹਾਂ ਹੋਈ, ਕਿ ਆਖਿਰਕਾਰ ਕਿਵੇਂ ਇੱਕ ਦੂਸਰੇ ਦੇ ਨਾਲ ਬੰਦਾ ਜੁੜਦੇ ਨੇ, ਸਿਆਸਤ ਘੁੰਮੀ। ਸਭ ਤੋਂ ਪਹਿਲਾਂ ਸਿਆਸਤ ਘੁੰਮਦੀ ਜਲੰਧਰ ਤੋਂ। ਜਲੰਧਰ ਜਿਹੜਾ ਕਿ ਪੰਜਾਬ ਦਾ ਦਿਲ ਕਿਹਾ ਜਾਂਦਾ ਹੈ, ਉੱਥੇ ਵਿੱਚ ਸਭ ਤੋਂ ਜ਼ਿਆਦਾ ਇਸ ਵਾਰ ਦਲ ਬਦਲੂ ਦੇਖਣ ਨੂੰ ਮਿਲੇ। ਅਗਰ ਦਲ ਬਦਲੂਆਂ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਸ਼ੁਰੂਆਤ ਹੁੰਦੀ ਹੈ ਸੁਸ਼ੀਲ ਕੁਮਾਰ ਰਿੰਕੂ ਤੋਂ। ਸੁਸ਼ੀਲ ਕੁਮਾਰ ਰਿੰਕੂ ਜੋ ਕਿ ਕਾਂਗਰਸ ਦੇ ਉਮੀਦਵਾਰ ਸਨ, ਤਾਂ ਉਸ ਤੋਂ ਬਾਅਦ ਜੰਪ ਆਊਟ ਕਰਦੇ ਨੇ, ਉਹ ਆਮ ਆਦਮੀ ਪਾਰਟੀ ਚਲੇ ਜਾਂਦੇ ਨੇ। ਆਮ ਆਦਮੀ ਪਾਰਟੀ ਉਹਨਾਂ ਨੂੰ ਟਿਕਟ ਦਿੰਦੀ ਹੈ, ਬਾਈ ਇਲੈਕਸ਼ਨ ਹੁੰਦੇ ਨੇ ਤੇ ਉਹ ਜਿੱਤ ਜਾਂਦੇ ਨੇ। ਤੇ ਲੇਕਿਨ ਉਸ ਤੋਂ ਬਾਅਦ ਉਹ ਆਮ ਆਦਮੀ ਪਾਰਟੀ ਦੇ ਬਕਾਇਦਾ ਤੌਰ ਦੇ ਉੱਤੇ ਕੈਂਡੀਡੇਟ ਸੀ, ਉਸ ਤੋਂ ਬਾਅਦ ਜਿੱਤ ਗਏ। ਲੇਕਿਨ ਜਦੋਂ 2024 ਦੀਆਂ ਚੋਣਾਂ ਅਨਾਉਂਸ ਹੁੰਦੀਆਂ ਤਾਂ ਇੱਕਦਮ ਉਹ ਪਲਟੀ ਵੱਜਦੀ ਹੈ, ਸੁਸ਼ੀਲ ਕੁਮਾਰ ਰਿੰਕੂ ਜੋ ਕਿ ਬੀਜੇਪੀ 'ਚ ਸ਼ਾਮਲ ਹੋ ਜਾਂਦੇ। ਹਾਲਾਂਕਿ ਸੁਸ਼ੀਲ ਕੁਮਾਰ ਰਿੰਕੂ ਦਾ ਨਾਮ ਐਲਾਨਿਆ ਗਿਆ ਸੀ ਕਿ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੋਣਗੇ, ਲੇਕਿਨ ਅਚਾਨਕ ਉਸ ਤੋਂ ਬਾਅਦ ਉਹ ਬੀਜੇਪੀ 'ਚ ਪਲਟੀ ਮਾਰ ਜਾਂਦੇ ਨੇ। ਔਰ ਉਸ ਤੋਂ ਬਾਅਦ ਅਗਰ ਦਲ ਬਦਲੂ ਦੀ ਗੱਲ ਕਰੀਏ ਤਾਂ ਜਲੰਧਰ ਪੂਰਾ ਹੀ ਇਸ ਵਾਰ ਜਿਹੜਾ ਹੈ ਕਾਫੀ ਕੁਝ ਇਹ ਸ਼ੋਅ ਕਰ ਰਿਹਾ ਕਿ ਉੱਥੇ ਦਲ ਬਦਲੂ ਦੀ ਸਿਆਸਤ। ਪਵਨ ਕੁਮਾਰ ਟੀਨੂ ਹੋਣਾਂ ਦੀ ਗੱਲ ਕਰ ਲਈਏ, ਪਵਨ ਕੁਮਾਰ ਟੀਨੂ ਅਕਾਲੀ ਦਲ 'ਚ ਸੀ। ਅਗਰ ਉਹਦਾ ਪਿਛੋਕੜ ਦੀ ਗੱਲ ਕਰੀਏ ਤੇ ਬਹੁਜਨ ਸਮਾਜ ਪਾਰਟੀ ਨਾਲ ਜੁੜੇ, ਚਲੋ ਪੁਰਾਣੀ ਗੱਲ ਹੈ, ਲੇਕਿਨ ਅਕਾਲੀ ਦਲ 'ਚ ਸੀ, ਕੁਝ ਸਮਾਂ ਪਹਿਲੇ ਉਹ ਬੋਲਦੇ ਸਨ, ਤਾਂ ਉਸ ਤੋਂ ਬਾਅਦ ਅਚਾਨਕ ਉਹ ਸ਼ਾਮਲ ਹੁੰਦੇ ਨੇ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਟਿਕਟ ਵੀ ਦੇ ਦਿੱਤੀ ਜਾਂਦੀ ਹੈ।
ਤਾਂ ਇਹ ਪਵਨ ਕੁਮਾਰ ਟੀਨੂ, ਅਕਾਲੀ ਦਲ ਦੀ ਅਗਰ ਗੱਲ ਕਰੀਏ ਤਾਂ ਇਸ ਤਰ੍ਹਾਂ ਦੀ ਗੱਲ ਸਾਹਮਣੇ ਆਈ। ਰਾਜਕੁਮਾਰ ਚੱਬੇਵਾਲ, ਉਹਨਾਂ ਦਾ ਇੱਕ ਬਹੁਤ ਜ਼ਿਆਦਾ ਇੱਕ ਚੀਜ਼ ਵਾਇਰਲ ਹੋਈ ਸੀ ਕਿ ਰਾਜਕੁਮਾਰ ਚੱਬੇਵਾਲ ਗਲੇ 'ਚ ਸੰਗਲ ਪਾ ਕੇ ਵਿਧਾਨ ਸਭਾ 'ਚ ਜਾਂਦੇ ਨੇ ਤੇ ਉਹਦੇ ਵਿੱਚ ਕਹਿੰਦੇ ਨੇ ਜੀ ਕਿ ਆਮ ਆਦਮੀ ਪਾਰਟੀ ਮੇਰੇ ਸਵਾਲਾਂ ਦਾ ਜਵਾਬ ਦੇਵੇ। ਲੇਕਿਨ ਉਸ ਤੋਂ ਬਾਅਦ ਅਚਾਨਕ ਇਦਾਂ ਦੀ ਕੋਈ ਚੀਜ਼ ਵਾਪਰਦੀ ਹੈ ਕਿ ਰਾਜਕੁਮਾਰ ਚੱਬੇਵਾਲ, ਜੋ ਕਿ ਹੁਸ਼ਿਆਰਪੁਰ ਦੇ ਇੱਕ ਵੱਡੇ ਨੇਤਾ ਨੇ, ਤਾਂ ਅਚਾਨਕ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਸ਼ਾਮਲ ਹੋ ਜਾਂਦੇ ਨੇ ਔਰ ਸਭ ਤੋਂ ਗੱਲ ਹੈ ਉਹਨਾਂ ਨੂੰ ਟਿਕਟ ਵੀ ਦੇ ਦਿੱਤੀ ਜਾਂਦੀ ਹੈ। ਤਾਂ ਇਹ ਜਿਹੜੇ ਸਿਨੈਰੀਓ ਬਣ ਰਿਹਾ ਹੈ, ਤਾਂ ਕੁੱਲ ਮਿਲਾ ਕੇ ਦਲ ਬਦਲੂ। ਇੱਕ ਹੋਰ, ਅਗਰ ਲੁਧਿਆਣਾ ਦੀ ਗੱਲ ਕੀਤੀ ਜਾਵੇ ਤਾਂ ਲੁਧਿਆਣੇ 'ਚ ਵੀ ਇੱਕ ਬਹੁਤ ਵੱਡਾ ਨਾਮ ਹੈ ਰਵਨੀਤ ਬਿੱਟੂ। ਰਵਨੀਤ ਬਿੱਟੂ ਕਿਹਾ ਜਾਂਦਾ ਕਿ ਇੱਕ ਪੰਥਕ ਕੱਟੜ ਜਿਹੜਾ ਕਾਂਗਰਸੀ ਪਰਿਵਾਰ ਤੋਂ ਸੀ, ਲੇਕਿਨ ਅਚਾਨਕ ਇੱਕ ਦਿਨ ਸ਼ਾਮ ਨੂੰ 5 ਵਜੇ ਲੋਕ ਟੀਵੀ ਲਗਾਉਂਦੇ ਨੇ ਤੇ ਰਵਨੀਤ ਬਿੱਟੂ ਭਾਜਪਾ ਸ਼ਾਮਲ ਹੋ ਜਾਂਦੇ ਨੇ। ਔਰ ਰਵਨੀਤ ਬਿੱਟੂ ਵੀ ਜਿਹੜੇ ਨੇ ਉਹ ਇਸ ਵੇਲੇ ਕਾਂਗਰਸ ਦੀ ਟਿਕਟ ਤੋਂ ਦਾਅਵੇਦਾਰ ਸੀ, ਲੇਕਿਨ ਅੱਜ ਦੀ ਡੇਟ 'ਚ ਭਾਜਪਾ ਤੋਂ ਇਲੈਕਸ਼ਨ ਲੜ ਰਹੇ ਨੇ। ਇਸ ਤਰ੍ਹਾਂ ਅਗਰ ਪਟਿਆਲੇ ਦੀ ਗੱਲ ਕੀਤੀ ਜਾਈਏ ਤਾਂ ਕੈਪਟਨ ਅਮਰਿੰਦਰ ਸਿੰਘ ਨੇ, ਉਹਨਾਂ ਦੀ ਧਰਮ ਪਤਨੀ ਇਸ ਵਾਰ ਬੀਜੇਪੀ ਤੋਂ ਟਿਕਟ ਲੜ ਰਹੇ ਨੇ, ਕਾਂਗਰਸ ਦੇ ਔਰ ਕੱਟੜ ਪੁਰਾਣੇ ਅਗਰ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰੀਏ। ਲੇਕਿਨ ਇਹ ਇਸ ਤਰ੍ਹਾਂ ਦਾ ਸਿਨੈਰੀਓ, ਗੁਰਪ੍ਰੀਤ ਸਿੰਘ ਜੀਪੀ ਦੀ ਗੱਲ ਕਰ ਲਈਏ ਫਤਿਹਗੜ੍ਹ ਸਾਹਿਬ ਤੋਂ, ਤਾਂ ਉਹ ਵੀ ਜਿਹੜੇ ਨੇ ਕਾਂਗਰਸ ਦੇ ਐਮਐਲਏ ਦੀ ਚੋਣ ਲੜੀ, ਲੇਕਿਨ ਜਦੋਂ ਆਮ ਆਦਮੀ ਪਾਰਟੀ ਚ ਆਉਂਦੇ ਨੇ ਤੇ ਅਚਾਨਕ ਉਹਨਾਂ ਨੂੰ ਟਿਕਟ ਦੇ ਦਿੱਤੀ ਜਾਂਦੀ ਹੈ। ਪਰ ਕੁੱਲ ਮਿਲਾ ਕੇ ਦਲ ਬਦਲੂਆਂ ਦੀ ਸਿਆਸਤ ਇਸ ਵਾਰ ਬਹੁਤ ਗਰਮਾਈ ਹੈ ਔਰ ਇਸ ਵਾਰ ਚਰਚਾ ਦਾ ਵਿਸ਼ਾ ਵੀ ਬਣਿਆ, ਪਰ ਲੋਕਾਂ ਤੇ ਕੀ ਇੰਪੈਕਟ ਜਾਂਦਾ?
ਜੀ, ਬਿਲਕੁਲ। ਸਰ, ਤੁਹਾਡੇ ਕੋਲ ਜਾਣਨਾ ਚਾਹਾਂਗੇ ਕਿ ਆਮ ਜਨਤਾ ਨੂੰ ਕੀ ਪ੍ਰਭਾਵ ਪੈਂਦਾ ਹੈ ਇਹਦਾ, ਕਿ ਕੀ ਉਹਦਾ ਨੈਗੇਟਿਵ ਅਸਰ ਕਿ ਪੋਜ਼ਿਟਿਵ ਅਸਰ ਕੀ ਵੇਖਣ ਨੂੰ ਮਿਲਦਾ ਹੈ ਇੱਕ ਤਰ੍ਹਾਂ ਦਾ? ਜਦੋਂ ਆਪਾਂ ਵੇਖਦੇ ਹਾਂ ਕਿ ਇੰਨਾ ਜ਼ਿਆਦਾ ਜਿਹੜੇ ਮੁੱਦਿਆਂ ਤੇ ਜਿਹੜੇ ਆਵਾਜ਼ ਨਹੀਂ ਚੱਕੀ ਜਾਂਦੀ, ਦਲ ਬਦਲੂਆਂ ਸਿਆਸਤ ਇਹਨਾਂ ਤੇ ਨਹੀਂ ਚੱਕੀ ਜਾਂਦੀ, ਤੇ ਇੱਥੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਆਮ ਜਨਤਾ ਨੂੰ ਕੀ ਪ੍ਰਭਾਵ ਪੈਂਦਾ ਹੈ?
ਦੇਖੋ, ਆਮ ਜਨਤਾ ਦੋ ਤਰੀਕੇ ਦੇ ਨਾਲ ਕਿਸੇ ਦੇ ਨਾਲ ਜੁੜਦੀ ਹੈ। ਆਮ ਜਨਤਾ ਇੱਕ ਤਾਂ ਪਾਰਟੀ ਦੇ ਨਾਲ ਜੁੜੀ ਹੁੰਦੀ ਹੈ ਕਿ ਮੈਂ ਇਸ ਪਾਰਟੀ ਨੂੰ ਵੋਟ ਕਰਦਾ ਆ ਰਿਹਾ, ਮੇਰੇ ਤਿੰਨ ਪੀੜ੍ਹੀਆਂ ਵੋਟ ਕਰ ਰਹੀਆਂ ਨੇ, ਮੈਂ ਵੀ ਵੋਟ ਕਰ ਰਿਹਾ ਵਾਂ। ਇੱਕ ਪਾਰਟਿਕੂਲਰ ਇੱਕ ਬੰਦੇ ਦੇ ਨਾਲ ਜੁੜੀ ਹੁੰਦੀ ਹੈ, ਕਿਉਂਕਿ ਜਦੋਂ ਲੀਡਰ ਜਾਂਦਾ, ਉਹ ਆਪਣੇ ਨਾਲ ਇਕੱਲਾ ਨਹੀਂ ਜਾਂਦਾ, ਆਪਣੇ ਨਾਲ ਬਹੁਤ ਸਾਰਾ ਕੁਨਬੇ ਨੂੰ ਨਾਲ ਲੈ ਕੇ ਜਾਂਦਾ। ਪਰ ਕਿਆ ਉਹ ਕੁਨਬਾ ਜਿਹੜਾ ਹੈ ਉਹ ਕਿਸ ਪਾਰਟੀ ਦੇ ਉੱਤੇ ਕਿੰਨਾ ਕੁ ਅਸਰ ਕਰਦਾ? ਹੁਣ ਜਿਸ ਤਰ੍ਹਾਂ ਅਸੀਂ ਪਵਨ ਕੁਮਾਰ ਟੀਨੂ ਉਹਨਾਂ ਦੀ ਗੱਲ ਕਰੀਏ ਤਾਂ ਉਹ ਕਿੰਨਾ ਕੁ ਅਸਰ ਕਰਦੇ ਨੇ, ਉਹ ਵੇਖਣ ਵਾਲੀ ਗੱਲ ਹੋਏਗੀ, ਕਿਉਂਕਿ ਇੱਕ ਵੱਡਾ ਨਾਮ ਹੈ ਦੁਆਬੇ ਦੀ ਸਿਆਸਤ ਦੇ ਵਿੱਚ, ਮੁਕਾਬਲਾ ਚਰਨਜੀਤ ਸਿੰਘ ਚੰਨੀ ਨਾਲ ਹੈ। ਲੇਕਿਨ ਕੁੱਲ ਮਿਲਾ ਕੇ ਅਗਰ ਅਸੀਂ ਲੋਕਾਂ ਦੀ ਗੱਲ ਕਰੀਏ ਤਾਂ ਲੋਕ ਕਈ ਅਗਰ ਕਹੀਏ ਤਾਂ ਪਾਰਟੀ ਵੋਟਰ ਜਿਹੜਾ ਹੁੰਦਾ ਉਹ ਕਦੀ ਪ੍ਰਭਾਵਿਤ ਨਹੀਂ ਹੁੰਦਾ। ਲੀਡਰ ਸੋਚਦਾ, ਬਹੁਤ ਵੱਡੀ ਸੋਚ ਰੱਖਦਾ ਕਿ ਅਸੀਂ ਚਲੇ ਗਏ ਹਾਂ ਜੀ, ਸਾਡੇ ਨਾਲ ਬਹੁਤ ਸਾਰੇ ਲੋਕ ਸਾਡੇ ਨਾਲ ਮੋਟੀਵੇਟ ਹੋ ਕੇ ਆ ਜਾਣਗੇ। ਲੇਕਿਨ ਲੋਕ ਮੂੰਹ ਤੋਂ ਕੁਝ ਕਹਿੰਦੇ ਨੇ, ਲੇਕਿਨ ਅੰਦਰੋਂ ਜਦੋਂ ਵੋਟ ਪਾਉਣ ਦੀ ਜਦੋਂ ਉਹਨਾਂ ਦੀ ਗੱਲ ਆਉਂਦੀ ਹੈ ਤਾਂ ਉਹ ਇੱਕ ਤਰ੍ਹਾਂ ਦਾ ਆਪਣਾ ਪ੍ਰਭਾਵ ਜ਼ਰੂਰ ਦਿੰਦੇ ਨੇ। ਕੁੱਲ ਮਿਲਾ ਕੇ ਅਗਰ ਗੱਲ ਕਰੀਏ ਕਿ ਇੱਕ ਲੀਡਰ ਦਾ ਇੱਕ ਬਹੁਤ ਵੱਡਾ ਵਹਿਮ ਹੁੰਦਾ ਕਿ ਮੇਰੇ ਜਾਣ ਦੇ ਨਾਲ ਬਹੁਤ ਵੱਡਾ ਇੱਕ ਬਦਲਾਵ ਆ ਜਾਊਗਾ, ਮੇਰੇ ਜਾਣ ਦੇ ਨਾਲ ਬਹੁਤ ਸਾਰੇ ਲੋਕ ਜੁੜ ਜਾਣਗੇ, ਲੇਕਿਨ ਪਾਰਟੀ ਦਾ ਜਿਹੜਾ ਕਾਡਰ ਵੋਟ ਹੁੰਦਾ ਨਾ, ਉਸ ਨੂੰ ਤੁਸੀਂ ਹਿਲਾ ਨਹੀਂ ਸਕਦੇ। ਉਸ ਨੂੰ ਹਿਲਾਉਣਾ ਕਾਫੀ ਮੁਸ਼ਕਲ ਹੁੰਦਾ ਹੈ, ਕਿਉਂਕਿ ਲੋਕ ਪਾਰਟੀ ਦੇ ਨਾਲ ਜੁੜੇ ਹੁੰਦੇ ਨੇ। ਔਰ ਸਾਡੇ ਲੀਡਰਾਂ ਦੀ ਅਕਸਰ ਅੱਜ ਕੱਲ੍ਹ ਪਤਾ ਕੀ ਚੀਜ਼ ਹੈ, ਪਹਿਲੇ ਤੇ ਇਹ ਪਤਾ ਕਹਿਣਗੇ, "ਨਹੀਂ, ਨਹੀਂ, ਨਹੀਂ, ਸਾਨੂੰ ਟਿਕਟ ਨਹੀਂ ਚਾਹੀਦੀ, ਸਾਨੂੰ ਟਿਕਟ ਨਹੀਂ ਚਾਹੀਦੀ।" ਤੇ ਜੇ ਟਿਕਟ ਨਾ ਮਿਲੇ ਤੇ ਨਾਲ ਹੀ ਪਲਟੂ ਰਾਮ ਦੂਜੀ ਪਾਰਟੀ ਦੇ ਵਿੱਚ ਦਲ ਬਦਲੂ ਬਦਲ ਜਾਂਦੇ ਨੇ। ਲੇਕਿਨ ਮਤਲਬ ਕਾਰਨ ਕੀ ਹੈ ਕਿ ਸਿਆਸਤ ਦਾ ਚਿਹਰਾ ਅੱਜ ਕੱਲ੍ਹ ਬਦਲ ਗਿਆ ਹੈ।
ਅੱਜ ਕੱਲ੍ਹ ਜਿਸ ਤਰੀਕੇ ਦੇ ਨਾਲ ਲੋਕ ਵੇਖਦੇ ਨੇ ਸਾਡਾ ਫਾਇਦਾ ਕਿੱਥੇ ਨੇ। ਆਮ ਜਨਤਾ ਵਿਚਾਰੀ ਸਿਰਫ ਵੋਟ ਪਾਉਣ ਤੱਕ ਨਹੀਂ ਸੀਮਿਤ ਹੈ। ਆਮ ਜਨਤਾ ਨੂੰ ਜਿਹੜਾ ਵੋਟ ਪਾਉਂਦੇ ਲੋਕੀ ਆਉਂਦੇ, "ਹਾਂਜੀ ਭਾਜੀ, ਤੁਸੀਂ ਵੀ ਵੋਟ ਪਾਓ, ਤੁਸੀਂ ਵੋਟ ਪਾਓ, ਅਸੀਂ ਇਹ ਕਰਾਂਗੇ।" ਲੇਕਿਨ ਇਹ ਦਲ ਬਦਲੂ ਦੀ ਸਿਆਸਤ ਹੈ ਨਾ, ਇਹਦੇ ਨਾਲ ਪੰਜਾਬ ਦੇ ਲੋਕਾਂ ਦੇ ਵਿੱਚ ਪਰਸੈਪਸ਼ਨ ਜਿਹੜੀ ਹੈ ਲੀਡਰਸ ਪ੍ਰਤੀ ਗਲਤ ਹੋ ਰਹੀ ਹੈ, ਕਿਉਂਕਿ ਇੱਕ ਬੰਦਾ ਆਪਣੇ ਲੀਡਰ ਨੂੰ ਆਈਡਲ ਸਮਝਦਾ ਕਿ ਯਾਰ ਮੈਂ ਕਿਸੇ ਵੀ ਪਾਰਟੀ ਤੋਂ ਬਿਲੋਂਗ ਕਰਦਾ ਤਾਂ ਮੇਰਾ ਇਹ ਲੀਡਰ ਹੈ। ਪਰ ਜਦੋਂ ਉਹ ਲੀਡਰ ਦੂਸਰੀ ਪਾਰਟੀ ਚਲੇ ਜਾਂਦਾ ਨਾ, ਉਹ ਕਿਤੇ ਨਾ ਕਿਤੇ ਪਾਰਟੀ ਪ੍ਰਤੀ ਵੀ ਉਸ ਵੋਟਰ ਦੀ ਓਨੈਸਟੀ ਹੁੰਦੀ ਕਿ ਮੈਂ ਇਸ ਪਾਰਟੀ ਨੂੰ ਵੋਟ ਕਰਨਾ ਹੈ। ਲੇਕਿਨ ਇਸ ਦੇ ਨਾਲ ਪੰਜਾਬ ਦੀ ਜਨਤਾ ਦੇ ਉੱਤੇ ਅਸਰ ਜਿਹੜਾ ਹੈ ਬਿਲਕੁਲ ਪੈਂਦਾ ਔਰ ਲੋਕ ਜੁੜਦੇ ਨਹੀਂ ਹੈ, ਟੁੱਟਦੇ ਜ਼ਰੂਰ ਹੈ, ਕਿਉਂਕਿ ਇਹ ਠੀਕ ਹੈ ਦੂਸਰੀ ਪਾਰਟੀ 'ਚ ਗਏ, ਉਹਦਾ ਵੀ ਪਾਰਟੀ ਵੋਟ ਉਹਨੂੰ ਪਏਗਾ। ਲੇਕਿਨ ਕੁੱਲ ਮਿਲਾ ਕੇ ਅਗਰ ਜੋ ਮੈਂ ਆਪਣੀ ਸਮਝ ਰੱਖਦਾ ਵਾਂ, ਮੇਰੇ ਹਿਸਾਬ ਨਾਲ ਇਸ ਤਰ੍ਹਾਂ ਦੀ ਚੀਜ਼ ਜਿਹੜੀ ਹੈ ਸਿਆਸਤ ਵਾਸਤੇ ਗਲਤ ਹੈ, ਕਿਉਂਕਿ ਅਗਰ ਤੁਸੀਂ ਪਾਰਟੀ 'ਚ ਰਹੇ, ਪਾਰਟੀ ਨੇ ਤੁਹਾਨੂੰ ਫੇਮ ਦਿੱਤਾ, ਕਿਉਂਕਿ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਹੁੰਦੇ ਨੇ ਜਿਹੜੇ ਕੌਂਸਲਰ ਤੋਂ ਲੈ ਕੇ ਐਮਪੀ ਤੱਕ ਪਹੁੰਚੇ ਨੇ, ਲੇਕਿਨ ਅਚਾਨਕ ਦਲ ਬਦਲ ਕੇ ਜਦੋਂ ਚਲੇ ਜਾਂਦੇ ਨੇ ਤਾਂ ਉਹ ਸੋਚਦੇ ਨੇ ਕਿ ਸ਼ਾਇਦ ਮੈਂ ਪਾਰਟੀ ਤੋਂ ਉੱਚਾ ਹੋ ਗਿਆ, ਲੇਕਿਨ ਇੰਪੈਕਟ ਜਿਹੜਾ ਉਹ ਗਲਤ ਹੀ ਆਉਂਦਾ।
ਜੀ ਬਿਲਕੁਲ, ਤੁਸੀਂ ਸਰ ਕਿਹਾ ਕਿ ਜਿਸ ਤਰ੍ਹਾਂ ਜਿਹੜੇ ਪਾਰਟੀਆਂ ਬਦਲ ਰਹੀਆਂ ਨੇ, ਦਲ ਬਦਲੂ ਹੋ ਰਹੇ ਨੇ, ਪਹਿਲਾਂ ਜਿਹੜੀ ਸਿਆਸਤ ਕਿੱਦਾਂ ਦੀ ਹੁੰਦੀ ਸੀ, ਕਿਉਂਕਿ ਇੱਕ ਜ਼ਰੂਰੀ ਇਹ ਗੱਲ ਕਿ ਅੱਜ ਦੇ ਟਾਈਮ 'ਚ ਬਹੁਤ ਜ਼ਿਆਦਾ ਸਿਆਸਤ ਸਾਡੀ ਬਦਲ ਚੁੱਕੀ ਹੈ। ਅੱਜ ਬਹੁਤ ਜਿਹੜੀ ਆਸਾਨੀ ਨਾਲ ਬਦਲ ਦਿੱਤੀਆਂ ਜਾਂਦੀਆਂ ਪਾਰਟੀਆਂ ਜਿਹੜੀਆਂ, ਤੇ ਇਹਨੂੰ ਕੀ ਸਮਝਦੇ ਹੋ ਕਿ ਪਹਿਲਾਂ ਜਿਹੜੀਆਂ ਪਾਰਟੀਆਂ, ਪਹਿਲਾਂ ਕਿੱਦਾਂ ਪੋਲਿਟਿਕਸ ਹੁੰਦੀਆਂ ਸੀ, ਲੋਕ ਸਭਾ ਚੁਣਾਵ ਕਿੱਦਾਂ ਹੁੰਦੇ ਸੀਗੇ ਤੇ ਅੱਜ ਕਿਸ ਤਰ੍ਹਾਂ ਹੁੰਦੇ ਨੇ, ਉਹਨਾਂ 'ਚ ਕੀ ਮੇਜਰ ਡਿਫਰੈਂਸ ਕੀ ਵੇਖਣ ਨੂੰ ਮਿਲਦਾ?
ਜੀ ਬਿਲਕੁਲ, ਬਹੁਤ ਨਾ ਫਰਕ ਹੋ ਗਿਆ ਅੱਜ ਦੀ ਸਿਆਸਤ ਤੇ ਪੁਰਾਣੀ ਸਿਆਸਤ ਦੀ। ਅਗਰ ਤੁਸੀਂ ਗੱਲ ਕਰੋ, ਅਗਰ ਪੁਰਾਣੇ ਤੁਸੀਂ ਅਗਰ ਲੀਡਰ ਸਾਹਿਬਾਨਾਂ ਦੀ ਗੱਲ ਸੁਣੋ, ਅਗਰ ਅਸੀਂ ਅਟਲ ਬਿਹਾਰੀ ਵਾਜਪਾਈ ਸਾਹਿਬ ਦਾ ਸੁਣ ਲਈਏ ਤਾਂ ਉਹ ਦੇਸ਼ ਭਗਤੀ ਦੀ ਇੱਕ ਭਾਵਨਾ ਪੈਦਾ ਹੁੰਦੀ ਸੀ। ਉਹ ਜਦੋਂ ਬੋਲਦੇ ਸੀ ਤੇ ਇਉਂ ਲੱਗਦਾ ਸੀ ਤੇ ਕਿਹਾ ਜਾਂਦਾ ਕਿ ਪਿੰਨ ਡ੍ਰੌਪ ਸਾਇਲੈਂਸ ਹੁੰਦਾ ਸੀ। ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸਨ ਤਾਂ ਉਸ ਤੋਂ ਬਾਅਦ ਦੇਸ਼ ਦੀ ਡਿਵੈਲਪਮੈਂਟ ਦੀ ਗੱਲ ਕਰਦੇ ਸਨ ਕਿ ਸਾਡੇ ਦੇਸ਼ 'ਚ ਇੰਨੀਆਂ ਸੜਕਾਂ ਬਣੀਆਂ। ਲੇਕਿਨ ਅੱਜ ਜਿਹੜੀ ਸਿਆਸਤ ਹੈ ਉਹ ਇਹ ਹੋ ਗਈ ਹੈ ਕਿ ਇੱਕ ਪਾਵਰ ਸ਼ੋਅ ਸਿਆਸਤ ਹੋ ਗਈ ਹੈ ਕਿ ਮੈਂ ਤੇਰੀ ਪਾਰਟੀ ਦੇ ਤਿੰਨ ਬੰਦੇ ਚੱਕ ਲਏ, ਉਹ ਕਹਿੰਦਾ ਮੈਂ ਤੇਰੀ ਪਾਰਟੀ ਦੇ ਚਾਰ ਬੰਦੇ ਚੱਕ ਲਏ, ਉਹ ਕਹਿੰਦਾ ਮੈਂ ਤੇਰੀ ਪਾਰਟੀ ਦੇ ਦੋ ਬੰਦੇ ਚੱਕ ਲਏ, ਉਹ ਕਹਿੰਦੇ ਕੋਈ ਗੱਲ ਨਹੀਂ, ਤੂੰ ਜੇ ਚੱਕੇ ਆ ਤੇ ਤੇਰੇ ਬਰਾਬਰ ਅਸੀਂ ਨਵਾਂ ਬੰਦਾ ਖੜਾ ਕਰਾਂਗੇ। ਗੱਲ ਪੂਰੀ ਹੈ, ਪੂਰੇ ਪੂਰੇ ਪ੍ਰਕਰਨ ਦੇ ਵਿੱਚ ਪਾਰਟੀ ਲੈਵਲ ਦੇ ਉੱਤੇ ਆਪਸ 'ਚ ਇੱਕ ਦੂਸਰੇ ਦੇ ਨਾਲ ਇੱਕ ਡੌਗ ਫਾਈਟ ਹੁੰਦੀ ਹੈ। ਜਦੋਂ ਅਸੀਂ ਗੱਲ ਕਰੀਏ ਤਾਂ ਉਹ ਜ਼ਰੂਰ ਨਜ਼ਰ ਆ ਰਹੀ ਹੈ ਕਿ ਅਸੀਂ ਇੱਕ ਦੂਸਰੇ ਨਾਲ ਲੜ ਰਹੇ, ਪਾਰਟੀ ਆਪਣੇ ਲੈਵਲ ਤੇ ਲੜ ਰਹੀ ਹੈ, ਲੇਕਿਨ ਜ਼ਮੀਨੀ ਵਰਕਰ ਦੀ ਅਗਰ ਗੱਲ ਕੀਤੀ ਜਾਵੇ ਤਾਂ ਜ਼ਮੀਨ ਦੇ ਉੱਤੇ ਜਿਹੜੇ ਵਰਕਰ ਬੈਠੇ ਨੇ ਜਾਂ ਜਿਹੜੇ ਲੋਕ ਬੈਠੇ ਨੇ, ਉਹਨਾਂ ਦੀ ਗੱਲ ਨਹੀਂ ਹੋ ਪਾਉਂਦੀ। ਸਿਰਫ ਇੱਕ ਆਪਣੇ ਆਪ ਨੂੰ ਇੱਕ ਪਾਵਰ ਬਿਲਡਰ ਸ਼ੋਅ ਕਰਨਾ ਕਿ ਮੈਂ ਬਹੁਤ ਤਗੜਾ, ਤੁਸੀਂ ਮੇਰਾ ਬੰਦਾ ਪੱਟਿਆ, ਮੈਂ ਤੁਹਾਡਾ ਪੱਟ ਲਿਆ ਤੇ ਤੁਹਾਡੇ ਬਰਾਬਰ ਮੈਂ ਵੱਡਾ ਸ਼ੇਰ ਲੈ ਕੇ ਆਂਦਾ। ਲੇਕਿਨ ਅਗਰ ਗੱਲ ਕੀਤੀ ਜਾਵੇ, ਪੁਰਾਣੀ ਸਿਆਸਤ ਦੇ ਵਿੱਚ ਥੱਲਿਓਂ ਲੈ ਕੇ ਉੱਪਰ ਤੱਕਨ ਬੰਦਾ ਜਾਂਦਾ ਸੀ, ਲੇਕਿਨ ਅੱਜ ਉਹ ਸਿਆਸਤ ਖਤਮ ਹੋ ਚੁੱਕੀ। ਦਲ ਬਦਲੂ ਦੀ ਸਿਆਸਤ 'ਚ ਕੀ ਹੋਇਆ? ਇੱਕ ਤਰ੍ਹਾਂ ਦੀ ਪਾਰਟੀ ਵਰਸਸ ਪਾਰਟੀ ਇੱਕ ਫਾਈਟ ਹੋ ਗਈ। ਅੱਜ ਉਹ ਕਹਿੰਦੇ ਜੀ ਠੀਕ ਹੈ ਜੀ, ਤੇਰਾ ਬੰਦਾ ਅਸੀਂ ਪੱਟ ਲਿਆ, ਹੁਣ ਅਸੀਂ ਉਹਦਾ ਬੰਦਾ ਵੀ ਪੱਟ ਕੇ ਲਿਆਵਾਂਗੇ। ਤਾਂ ਇਸ ਤਰ੍ਹਾਂ ਦੀ ਸਿਆਸਤ। ਲੇਕਿਨ ਇਸ ਵਾਰ ਸਿਆਸਤ ਦਾ ਜਿਹੜਾ ਸਭ ਤੋਂ ਵੱਡਾ ਕੇਂਦਰ ਰਿਹਾ, ਉਹ ਜਲੰਧਰ ਰਿਹਾ। ਜਲੰਧਰ ਖਾਸ ਕਰਕੇ ਅਗਰ ਗੱਲ ਕਰੀਏ, ਭਾਜਪਾ ਔਰ ਸੁਸ਼ੀਲ ਕੁਮਾਰ ਰਿੰਕੂ ਕਾਂਗਰਸ ਤੋਂ ਗਏ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਤੋਂ ਬੀਜੇਪੀ ਚਲੇ ਗਏ। ਪਵਨ ਕੁਮਾਰ ਟੀਨੂ ਆਏ, ਪਵਨ ਕੁਮਾਰ ਟੀਨੂ ਪਹਿਲੇ ਅਕਾਲੀ ਦਲ 'ਚ ਸਨ, ਅਕਾਲੀ ਦਲ ਤੋਂ ਇੱਧਰ ਆਏ ਤੇ ਉਸ ਤੋਂ ਬਾਅਦ ਜਿਹੜਾ ਚਲੇ ਗਏ। ਉਹਨਾਂ ਦੇ ਬਰਾਬਰ ਫਿਰ ਗੱਲ ਉਹੀ ਆ ਜਾਂਦੀ ਕਿ ਪਾਵਰ ਬਿਲਡਰ ਉਤਾਰਨ ਵਾਸਤੇ ਚਰਨਜੀਤ ਸਿੰਘ ਚੰਨੀ ਹਨਾਂ ਨੂੰ ਉਤਾਰਨਾ ਪਿਆ, ਜੋ ਕਿ ਸਾਬਕਾ ਮੁੱਖ ਮੰਤਰੀ ਨੇ, ਤਾਂ ਉਹਨਾਂ ਨੂੰ ਉਤਾਰਨਾ ਪਿਆ ਕਿ ਠੀਕ ਹੈ ਜੀ, ਸਾਡੇ ਕੋਲ ਚਿਹਰਾ ਬਹੁਤ ਵੱਡਾ। ਮਹਿੰਦਰ ਸਿੰਘ ਕੇਪੀ ਅਕਾਲੀ ਦਲ ਤੋਂ, ਦੇਖੋ ਕਿੰਨੀ ਵੱਡੀ ਗੱਲ ਹੈ ਕਿ ਇੱਕ ਬੰਦਾ ਕੱਲ ਪਾਰਟੀ ਜੁਆਇਨ ਕਰਦਾ, ਉਸੇ ਵੇਲੇ ਹੀ ਉਸ ਨੂੰ ਟਿਕਟ ਨਾਲ ਨਵਾਜ਼ ਦਿੱਤਾ ਜਾਂਦਾ। ਮਤਲਬ ਇਸ ਦਾ ਮਤਲਬ ਸਾਫ਼ ਹੈ ਕਿ ਤੁਹਾਡੀ ਉਹਦੇ ਨਾਲ ਪਹਿਲਾਂ ਸੈਟਿੰਗ ਸੀ ਅਕਾਲੀ ਦਲ ਦੀ, ਅਕਾਲੀ ਦਲ ਦੀ ਸੈਟਿੰਗ ਸੀ, ਲੇਕਿਨ ਜਨਤਾ ਨੂੰ ਦਿਖਾਉਣ ਵਾਸਤੇ ਬਕਾਇਦਾ ਤੌਰ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਉਹਨਾਂ ਨੂੰ ਜੁਆਇਨ ਕਰਾਇਆ ਜਾਂਦਾ, ਲੇਕਿਨ ਅੰਦਰ ਖਾਤੇ ਸੈਟਿੰਗ ਪੂਰੀ ਸੀ। ਔਰ ਦੇਖੋ, ਇੱਕ ਦਿਨ 'ਚ ਬੰਦਾ ਜੁਆਇਨ ਕਰਦਾ, ਇੱਕ ਦਿਨ 'ਚ ਉਹਨੂੰ ਟਿਕਟ ਦੇ ਦਿੱਤੀ ਜਾਂਦੀ ਹੈ, ਲੇਕਿਨ ਜਿਹੜੇ ਵਰਕਰ ਨੇ ਪਿੱਛੇ ਬੈਠੇ ਨੇ, ਉਹ ਬੜੇ ਸੁਪਨੇ ਸਜਾਏ ਹੁੰਦੇ ਨੇ ਕਿ ਯਾਰ ਮੈਂ ਵੀ ਤਿਆਰੀ ਕਰੂੰਗਾ, ਮੈਂ ਵੀ ਤਿਆਰੀ ਕਰੂੰਗਾ, ਮੈਂ ਵੀ ਅੱਗੇ ਆਉਣਾ ਚਾਹੁੰਦਾ। ਹਰ ਕਿਸੇ ਨੂੰ ਅਧਿਕਾਰ ਹੈ। ਔਰ ਮਹਿੰਦਰ ਸਿੰਘ ਕੇਪੀ 2009 ਦੀ ਚੋਣ ਵੀ ਜਿੱਤ ਚੁੱਕੇ ਨੇ, ਕਾਂਗਰਸ ਪਾਰਟੀ ਤੋਂ ਸੀ, ਲੇਕਿਨ ਅਚਾਨਕ ਆਉਂਦੇ ਨੇ, ਨਾਲ ਹੀ ਉਹਨਾਂ ਨੂੰ ਟਿਕਟ ਦੇ ਦਿੱਤੀ ਜਾਂਦੀ ਹੈ। ਸੋ ਇਸ ਤਰ੍ਹਾਂ ਦੀ ਜਿਹੜੀ ਚੀਜ਼ਾਂ ਨੇ, ਕਿਤੇ ਨਾ ਕਿਤੇ ਪਾਰਟੀ ਕੈਡਰ ਨੂੰ ਉਹਦਾ ਨੁਕਸਾਨ ਹੁੰਦਾ। ਅਗਰ ਤੁਸੀਂ ਦਲ ਬਦਲੂ ਲੈ ਕੇ ਆਉਂਦੇ ਹੋ ਤਾਂ ਜ਼ਰੂਰੀ ਨਹੀਂ ਹੈ ਕਿ ਤੁਹਾਡੇ ਪਾਰਟੀ ਦੇ ਵਿੱਚ ਤੁਹਾਡਾ ਅਕਸ ਉੱਚਾ ਹੁੰਦਾ, ਅਕਸ ਨੀਵਾਂ ਵੀ ਹੁੰਦਾ, ਕਿਉਂਕਿ ਜਿਹੜੇ ਪੁਰਾਣੇ ਜਿਹੜੇ ਲੋਕ ਨੇ, ਜਿਹੜੇ ਕਿ ਪਾਰਟੀ ਦੇ ਨਾਲ ਜੁੜੇ ਨੇ, ਜਿਹੜੇ ਕਿ ਕੁਝ ਕਰਨਾ ਚਾਹੁੰਦੇ ਨੇ, ਜਿਹੜੇ ਕਿ ਅੱਗੇ ਆਉਣਾ ਚਾਹੁੰਦੇ ਨੇ, ਉਹਨਾਂ ਅੱਗੇ ਇੱਕ ਨਵਾਂ ਬੰਦਾ ਲਿਆ ਕੇ ਉਹਨਾਂ ਦੇ ਅੱਗੇ ਪੇਸ਼ ਕਰ ਦਿੱਤਾ ਜਾਂਦਾ ਹੈ। ਜਿੱਦਾਂ ਸਕੂਲ ਦੇ ਵਿੱਚ ਹੁੰਦਾ ਨਾ, ਇੱਕਦਮ ਟੀਚਰ ਬਦਲ ਗਈ ਕਿ ਨਵਾਂ ਟੀਚਰ ਆ ਗਿਆ, ਬੱਚੇ ਕਹਿੰਦੇ ਆ ਕੀ ਹੋਇਆ ਜੀ, ਉਹ ਟੀਚਰ ਨੇ ਬੜੀ ਵਧੀਆ ਤਿਆਰੀ ਸੀ, ਅਸੀਂ ਤੇ ਉਹਦੇ ਕੋਲ ਪੜ੍ਹਦੇ ਪਏ ਸੀ। ਇਸ ਤਰ੍ਹਾਂ ਜਿਹੜਾ ਇਹ ਮਤਲਬ ਤੁਸੀਂ ਦੇਖੋ ਨਾ ਕਿ ਇੱਕ ਦਿਨ 'ਚ ਟਿਕਟ ਮਿਲਦੀ ਤਾਂ ਦੂਸਰੇ ਦਿਨ ਨਾਲ ਹੀ ਉਹ ਆ ਜਾਂਦੇ ਨੇ। ਤਾਂ ਇਸ ਤਰ੍ਹਾਂ ਦੀ ਜਿਹੜੀ ਸਿਆਸਤ ਹੈ, ਉਹ ਕਿਤੇ ਨਾ ਕਿਤੇ ਪਾਰਟੀ ਨੂੰ ਵੀ ਨੁਕਸਾਨ ਦੇ ਰਹੀ ਹੈ। ਜਿਹੜਾ ਪਾਰਟੀ ਛੱਡ ਕੇ ਆਇਆ, ਉਹਨੂੰ ਵੀ ਨੁਕਸਾਨ ਹੈ, ਕਿਉਂਕਿ ਇੰਨੇ ਸਾਲ ਉਹ ਪਾਰਟੀ 'ਚ ਰਿਹਾ, ਲੇਕਿਨ ਜਦੋਂ ਨਵੀਂ ਪਾਰਟੀ 'ਚ ਆਉਂਦਾ ਤੇ ਨਵੀਂ ਪਾਰਟੀ ਦੇ ਵਿੱਚ ਉਸਦੇ ਆਪਣੇ ਵੈਰ ਵਿਰੋਧ ਬਹੁਤ ਵੱਧ ਜਾਂਦੇ ਨੇ, ਕਿਉਂਕਿ ਜਿਹੜੇ ਕੁਝ ਲੋਕ ਹੁੰਦੇ ਨੇ ਕਿ ਅਸੀਂ ਅੱਗੇ ਆਉਣਾ ਚਾਹੁੰਦੇ, ਅਸੀਂ ਐਮਪੀ ਦੀ ਸੀਟ ਲੜਨਾ ਚਾਹੁੰਦੇ, ਲੇਕਿਨ ਅਚਾਨਕ ਉਹਨਾਂ ਦੇ ਅੱਗੇ ਇੱਕ ਨਵਾਂ ਚਿਹਰਾ ਲਿਆ ਕੇ ਦਿੱਤਾ ਜਾਂਦਾ। ਤੁਸੀਂ ਦੇਖੋ, ਮਹਿੰਦਰ ਸਿੰਘ ਕੇਪੀ ਇੱਕ ਦਿਨ 'ਚ ਹੀ ਆ ਗਏ, ਇੱਕ ਦਿਨ 'ਚ ਆਉਂਦੇ ਨੇ, ਇੱਕੋ ਦਿਨ 'ਚ ਟਿਕਟ ਤੇ ਬਸ ਕਹਾਣੀ ਖਤਮ। ਠੀਕ ਹੈ ਜੀ, ਹੁਣ ਉਹ ਟਿਕਟ ਲੜਨਗੇ। ਤੁਸੀਂ ਦੇਖੋ ਨਾ, ਜਲੰਧਰ ਦੀ ਸਿਆਸਤ ਇਸ ਵਾਰ ਬਦਲ ਹੀ ਗਈ, ਦੁਆਬੇ ਦੀ ਸਿਆਸਤ ਪੂਰੀ ਬਦਲ ਗਈ ਪੂਰੇ ਤਰੀਕੇ ਦੇ ਨਾਲ। ਜਲੰਧਰ, ਲੁਧਿਆਣਾ, ਹੁਸ਼ਿਆਰਪੁਰ ਅਗਰ ਗੱਲ ਕੀਤੀ ਜਾਵੇ ਤਾਂ ਤ੍ਰਿਕੋਣਾ ਹੈ, ਹੁਸ਼ਿਆਰਪੁਰ ਆਊਂ ਹੈ, ਤਾਂ ਇਸੇ ਵਿੱਚ ਰਵਨੀਤ ਬਿੱਟੂ ਆ ਰਹੇ ਨੇ। ਰਵਨੀਤ ਬਿੱਟੂ ਅੱਜ ਕੱਲ੍ਹ ਬਹੁਤ ਜ਼ਿਆਦਾ ਗੱਲਾਂ ਕਰ ਰਹੇ ਨੇ ਜੀ, ਉਹ ਕਾਂਗਰਸ ਆਪਣਾ ਉਮੀਦਵਾਰ ਨਹੀਂ ਉਤਾਰ ਸਕਦੀ, ਨਹੀਂ ਤੇ ਮੈਂ ਉਤਾਰ ਦਾਂਗਾ। ਲਾਈਕ ਇਸ ਦੇ ਵਿੱਚ ਜਨਤਾ ਦੇ ਮੁੱਦੇ ਖਤਮ ਹੁੰਦੇ ਨੇ। ਕੁੱਲ ਮਿਲਾ ਕੇ ਦਲ ਬਦਲੂਆਂ ਦੀ ਸਿਆਸਤ ਦੇ ਵਿੱਚ ਅਗਰ ਕਹੋ ਤੇ ਤੁਸੀਂ ਜਨਤਾ ਨੂੰ ਇੱਕ ਕਰ ਲੋਗੇ, ਹਾਂ, ਜਾਂ ਤੇ ਤੁਹਾਡਾ ਅਕਸ ਬਹੁਤ ਕਲੀਨ ਹੋਵੇ, ਤੁਸੀਂ ਬਹੁਤ ਜ਼ਿਆਦਾ ਕੰਮ ਕੀਤੇ ਹੋਣ ਕਿਸੇ ਸ਼ਹਿਰ ਦੇ ਵਿੱਚ ਤੇ ਤੁਹਾਨੂੰ ਤੁਹਾਡੀ ਪਾਰਟੀ ਟਿਕਟ ਨਾ ਦਿੰਦੀ ਹੋਵੇ, ਤਾਂ ਫਿਰ ਅਸੀਂ ਮੰਨ ਸਕਦੇ ਹਾਂ ਕਿ ਇਸ ਤਰ੍ਹਾਂ ਦਾ ਕੰਮ ਹੋ ਸਕਦਾ। ਲੇਕਿਨ ਅਗਰ ਇਸ ਤਰ੍ਹਾਂ ਦਾ ਕੰਮ ਹੈ ਤਾਂ ਇਹਦੇ ਵਿੱਚ ਅਮੂਮਨ ਅਸੀਂ ਕਵਾਂ ਕਿ ਇੱਕ ਵਹਿਮ ਹੈ ਮਨ ਦੇ ਵਿੱਚ। ਫਿਰ ਗਾਣਾ ਉਹੀ ਆ ਗਿਆ, ਯਾਰ ਮੇਰਾ ਤਿਤਲੀਆਂ ਵਰਗਾ, ਯਾਰ ਤੇ ਯਾਰ ਹੀ ਹੈ, ਤਿਤਲੀਆਂ ਵਾਂਗਣ ਇੱਧਰ ਉੱਡ ਗਏ ਤੇ ਉੱਧਰ ਉੱਡ ਗਏ। ਤਾਂ ਕੁੱਲ ਮਿਲਾ ਕੇ ਦਲ ਬਦਲੂਆਂ ਦੀ ਸਿਆਸਤ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਚੀਜ਼ ਨਹੀਂ ਹੁੰਦੀ ਕਿ ਅਸੀਂ ਕੋਈ ਬਹੁਤ ਵੱਡਾ ਇੰਪੈਕਟ ਦੇ ਪਾਉਂਦੇ ਹਾਂ, ਅਸੀਂ ਕੋਈ ਮਤਲਬ ਬਹੁਤ ਵੱਡੇ ਪਾਵਰ ਬਿਲਡਰ ਬਣ ਕੇ ਆਵਾਂਗੇ। ਠੀਕ ਹੈ, ਕਿਸੇ ਨੂੰ ਕਿਤੋਂ ਟਿਕਟ ਨਹੀਂ ਮਿਲੀ ਤੇ ਨਾਰਾਜ਼ ਹੋ ਗਏ, ਦੂਜੀ ਪਾਰਟੀ ਗਏ, ਦੂਜੀ ਪਾਰਟੀ ਨੇ ਕਿਹਾ ਆ ਜਾ ਯਾਰ, ਟਿਕਟ ਦਿੰਨੇ ਤੁਹਾਨੂੰ ਤੇ ਚੱਲ ਲੜ ਲਾ ਚੋਣ। ਇੱਕ ਦਿਨ 'ਚ ਸੈਟਿੰਗ ਹੋਣੀ ਹੈ ਤਾਂ ਮਤਲਬ ਤੁਹਾਡੀ ਪਹਿਲੇ ਸੈਟਿੰਗ ਸੀ, ਇੱਕਦਮ ਕੋਈ ਨਹੀਂ ਆਂਦਾ। ਤੁਸੀਂ ਅਗਰ ਕਿਸੇ ਬੰਦੇ ਨੂੰ ਵੀ ਮਿਲਦੇ ਹੋ ਅੱਜ ਦੀ ਡੇਟ 'ਚ, ਪਹਿਲੇ ਉਹਨਾਂ ਨਾਲ ਇੰਟਰੋਡਕਸ਼ਨ ਕਰਦੇ ਹੋ ਜੀ, ਤੁਸੀਂ ਕੌਣ ਹੋ, ਕਿੱਥੋਂ ਆਏ ਹੋ, ਕੀ ਕਰ ਰਹੇ ਹੋ, ਕੀ ਨਹੀਂ ਕਰ ਰਹੇ। ਤਾਂ ਉਸ ਤਰ੍ਹਾਂ ਦੀ ਜਿਹੜੀ ਸਿਆਸਤ ਹੈ, ਉਹ ਕਿਤੇ ਨਾ ਕਿਤੇ ਖਤਰਨਾਕ ਹੈ। ਅਸੀਂ ਤੇ ਇਹ ਵੀ ਸਮਝਦੇ ਹਾਂ ਕਿ ਪਾਰਟੀਆਂ ਦੇ ਵਿੱਚ ਇਸ ਤਰ੍ਹਾਂ ਦੀ ਸਿਆਸਤ ਨਹੀਂ ਹੋਣੀ ਚਾਹੀਦੀ। ਦਲ ਬਦਲੂ ਤੇ ਵੀ ਕਾਨੂੰਨ ਆਉਣਾ ਚਾਹੀਦਾ। ਅਗਰ ਅਸੀਂ ਮੈਨੀਫੈਸਟੋ ਦੇ ਕਾਨੂੰਨ ਦੀ ਗੱਲ ਕਰਨੇ ਤਾਂ ਦਲ ਬਦਲੂ ਤੇ ਵੀ ਕਾਨੂੰਨ ਹੋਣਾ ਚਾਹੀਦਾ ਕਿ ਪਾਰਟੀ ਵਾਸਤੇ ਲਾਇਲਟੀ ਹੋਣੀ ਜ਼ਰੂਰੀ ਹੈ। ਅਗਰ ਕੋਈ ਛੱਡਣਾ ਤਾਂ ਕਿਸੇ ਚੰਗੇ ਤਰੀਕੇ ਨਾਲ ਛੱਡਿਆ ਜਾਵੇ।
ਲੇਕਿਨ ਦਲ ਬਦਲੂ ਦੀ ਸਿਆਸਤ ਦੇ ਵਿੱਚ ਜਨਤਾ ਦੇ ਮੁੱਦੇ ਜ਼ਰੂਰ ਜਿਹੜੇ ਨੇ ਉਹ ਖਤਮ ਹੁੰਦੇ ਨਜ਼ਰ ਆ ਰਹੇ, ਜੋ ਆਪਣਾ ਸੋਚ ਹੈ ਕਿ ਇਸ ਦੇ ਵਿੱਚ ਵੀ ਧਿਆਨ ਦੇਣ ਦੀ ਲੋੜ ਹੈ।
ਜੀ ਬਿਲਕੁਲ, ਬਿਲਕੁਲ ਸਹੀ ਕਿਹਾ ਤੁਸੀਂ, ਜਿੱਦਾਂ ਕਿ ਆਮ ਜਨਤਾ ਨੂੰ ਇਹਦਾ ਕਾਫੀ ਜ਼ਿਆਦਾ ਨੁਕਸਾਨ ਵੇਖਣ ਨੂੰ ਮਿਲ ਰਿਹਾ। ਨਾਲ ਹੀ ਨਾਲ ਇਹਦਾ ਜਿਹੜਾ ਹੈ, ਕਿਹਾ ਗਿਆ ਕਿ ਬਿਲਕੁਲ ਇਹਦੇ ਕੋਈ ਲਾਜ਼ ਹੋਣੇ ਚਾਹੀਦੇ ਨੇ, ਜਿੱਦਾਂ ਕਿ ਮੈਨੀਫੈਸਟੋ ਦੇ ਲਾਅ ਨੇ, ਇਸੇ ਤਰ੍ਹਾਂ ਹੀ ਜਿੱਦਾਂ ਦਲ ਬਦਲੂਆਂ ਦੇ ਉਹਨਾਂ ਦੇ ਵੀ ਇੱਕ ਲਾਅ ਹੋਣਾ ਚਾਹੀਦਾ, ਇੱਕ ਪ੍ਰੋਪਰ ਕਾਨੂੰਨ ਹੋਣਾ ਚਾਹੀਦਾ, ਜਿਹਦੇ ਮੱਦੇ ਨਜ਼ਰ ਰੱਖਦੇ ਹੋਏ ਉਹਦੇ ਨਾਲ ਹੀ ਜਿਹੜੀ ਇਹ ਇੱਕ ਪਾਰਟੀ ਤੋਂ ਦੂਸਰੀ ਪਾਰਟੀ, ਦੂਸਰੀ ਪਾਰਟੀ ਤੋਂ ਤੀਸਰੀ ਪਾਰਟੀ 'ਚ ਬਦਲਿਆ ਜਾ ਸਕਦਾ ਹੈ। ਸੋ ਸਾਡੇ ਨਾਲ ਮੌਜੂਦ ਸੀਗੇ ਸੀਨੀਅਰ ਪੱਤਰਕਾਰ ਸੁਮਿਤ ਖੰਨਾ ਜੀ, ਜਿਨ੍ਹਾਂ ਨਾਲ ਆਪਣਾ ਗੱਲ ਕਰਕੇ ਕਿੰਨਾ ਕੁਝ ਜਾਣਿਆ ਕਿ ਕਿਸ ਤਰ੍ਹਾਂ ਇਸ ਦਾ ਜਿਹੜਾ ਵਾ ਇੰਪੈਕਟ ਸਾਡੇ ਪੰਜਾਬ ਦੇ ਲੋਕਸਭਾ ਚੁਣਾਵ 2024 ਚ ਪਏਗਾ ਅਤੇ ਜਿਹੜੇ ਆਮ ਜਨਤਾ ਨੂੰ ਇਹਦਾ ਨੁਕਸਾਨ ਵੇਖਣ ਨੂੰ ਵੀ ਮਿਲ ਸਕਦਾ ਵੈ। ਸੋ ਇਸ ਦੇ ਨਾਲ ਹੀ ਕੈਮਰਾਮੈਨ ਅਰਸ਼ਦੀਪ ਦੇ ਨਾਲ ਮੈਂ ਸੋਨੀਆ, Great Punjab TV, ਅੰਮ੍ਰਿਤਸਰ।